ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਬਥੂਏ ਵਾਲੀ ਕੜ੍ਹੀ ਬਣਾਵਾਂਗੇ ਤੇ ਬਹੁਤ ਹੀ ਗੁਣਾਕਾਰੀ ਹੁੰਦਾ ਹੈ ਬਥੂਆ ਆਪਣੇ ਸਰੀਰ ਵਾਸਤੇ। ਤੇ ਇਹਦੇ ਵਾਸਤੇ ਜੀ ਆਪਾਂ ਇੱਕ ਤਾਂ ਲੱਸੀ ਲਈ ਆ ਅੱਧਾ ਕਿਲੋ, ਇੱਧਰ ਆਪਾਂ ਬੇਸਣ ਲਿਆ ਤੇ ਇੱਧਰ ਆਪਾਂ ਹਿੰਗ, ਹਿੰਗ ਆਪਾਂ ਜ਼ਰੂਰੀ ਹੈ ਵਿੱਚ ਪਾਉਣੀ। ਤੇ ਬਥੂਆ ਤਾਂ ਆਪਣਾ ਬਹੁਤ ਹੀ ਵਧੀਆ ਕੜ੍ਹੀ ਬਣਦੀ ਹੈ ਤੇ ਆਪਣੇ ਸਰੀਰ ਵਾਸਤੇ ਬਹੁਤ ਜ਼ਿਆਦਾ ਚੰਗਾ ਹੁੰਦਾ ਇਹ, ਹੈਲਦੀ ਹੈ। ਤੇ ਹੁਣ ਜੀ ਆਪਾਂ ਸਭ ਤੋਂ ਪਹਿਲਾਂ ਨਾ ਕੜ੍ਹੀ ਦਾ ਘੋਲ ਤਿਆਰ ਕਰਾਂਗੇ, ਫੇਰ ਕੱਟਾਂਗੇ ਆਪਾਂ ਬਥੂਆ। ਹਾਂਜੀ, ਆਪਾਂ ਬੌਲ ਲੈ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬੇਸਣ। ਬੇਸਣ ਪਾਵਾਂਗੇ ਆਪਾਂ ਤਿੰਨ ਚਮਚ। ਆਹ ਆਪਣਾ ਚਮਚ ਜਿਹੜਾ ਛੋਟੇ ਹੁੰਦੇ ਉਹ ਹੀ ਤਿੰਨ ਚਮਚ ਆਪਾਂ ਇਹਦੇ ਵਿੱਚ ਬੇਸਣ ਦੇ ਪਾ ਲਾਂਗੇ ਤੇ ਚਮਚ ਦਾ ਚੌਥਾ ਹਿੱਸਾ ਵਿੱਚ ਇਹਦੇ ਹਲਦੀ ਪਾ ਦਿਆਂਗੇ ਆਪਾਂ। ਤੇ ਹੁਣ ਨਾ ਆਪਾਂ ਲੱਸੀ ਪਾਵਾਂਗੇ ਵਿੱਚ, ਥੋੜ੍ਹੀ ਥੋੜ੍ਹੀ ਪਾ ਕੇ ਆਪਾਂ ਇਹਦਾ ਘੋਲ ਤਿਆਰ ਕਰਾਂਗੇ, ਕਿਉਂਕਿ ਫਿਰ ਗੁਠਲੀਆਂ ਨਾ ਵੱਜ ਜਾਣ। ਤੇ ਵੈਸੇ ਤਾਂ ਆਪਾਂ ਛਾਣ ਕੇ ਪਾਵਾਂਗੇ, ਜੇ ਕੋਈ ਗੁਠਲੀ ਰਹਿ ਵੀ ਗਈ ਨਾ ਛਾਣਨੀ ਦੇ ਵਿੱਚ ਆ ਜੂਗੀ। ਤੇ ਹਲਦੀ ਆਪਾਂ ਤਾਂ ਪਾਈ ਹੈ, ਇਹਦੇ ਨਾਲ ਥੋੜ੍ਹਾ ਜਿਹਾ ਕਲਰ ਸੋਹਣਾ ਆ ਜਾਂਦਾ ਕੜ੍ਹੀ ਦਾ। ਤੇ ਬੇਸਣ ਨੂੰ ਆਪਾਂ ਪਹਿਲਾਂ ਜਦੋਂ ਘੋਲ ਕੇ ਰੱਖਦੇ ਹਾਂ ਨਾ, ਤਾਂ ਕੜ੍ਹੀ ਬਹੁਤ ਹੀ ਸਵਾਦਿਸ਼ਟ ਬਣਦੀ। ਜਦੋਂ ਨੂੰ ਆਪਾਂ ਤਕ ਤੜਕਾ ਲਾਵਾਂਗੇ ਨਾ, ਉਦੋਂ ਨੂੰ ਆਪਣਾ ਘੋਲ ਫੁੱਲ ਜੂਗਾ ਤੇ ਕੜ੍ਹੀ ਬਹੁਤ ਸਵਾਦਿਸ਼ਟ ਲੱਗਦੀ। ਜਦੋਂ ਆਪਾਂ ਤੁਰਤ ਪੈਰ ਘੋਲ ਕੇ ਪਾਉਂਦੇ ਨਾ, ਵੇ ਕੜ੍ਹੀ ਇੰਨੀ ਟੇਸਟੀ ਨਹੀਂ ਬਣਦੀ ਗੀ। ਵੈਸੇ ਤਰੀਕਾ ਸਾਰਿਆਂ ਦਾ ਅੱਡ ਅੱਡ ਹੁੰਦਾ ਤੇ ਮੈਂ ਆਪਦੇ ਤਰੀਕੇ ਨਾਲ ਤੁਹਾਨੂੰ ਸ਼ੇਅਰ ਕਰ ਰਹੀ ਹਾਂ। ਤੇ ਹੁਣ ਆਪਾਂ ਇਸ ਤਰ੍ਹਾਂ ਕਰਕੇ ਥੋੜ੍ਹੀ ਥੋੜ੍ਹੀ ਲੱਸੀ ਪਾ ਕੇ ਘੋਲ ਤਿਆਰ ਕਰ ਲੈਂਦੇ ਹਾਂ। ਆਪਾਂ ਲੱਸੀ ਸਾਰੀ ਪਾਤੀ ਵਿੱਚ ਤੇ ਦੇਖੋ ਆਪਣੀ ਗੁਠਲੀ ਕੋਈ ਵੀ ਹੈ ਨਹੀਂ ਵਿੱਚ, ਵੈਸੇ ਹੋਈ ਵੀ ਤਾਂ ਆਪਾਂ ਛਾਣ ਕੇ ਪਾਵਾਂਗੇ। ਹੁਣ ਆਪਾਂ ਇਹਨੂੰ ਸਾਈਡ ਤੇ ਰੱਖ ਦਿੰਨੇ ਆ। ਤੇ ਹੁਣ ਨਾ ਆਪਾਂ ਬਥੂਏ ਨੂੰ ਬਥੂ ਬਥੂਏ ਨੂੰ ਕੁੱਟ ਕੱਟਾਂਗੇ। ਆਹ ਦੇਖੋ, ਬਥੂਆ ਆਪਣੇ ਖੇਤਾਂ ਦੇ ਵਿੱਚ ਆਮ ਹੀ ਮਿਲ ਜਾਂਦਾ, ਵੈਸੇ ਸ਼ਹਿਰਾਂ ਵਾਲੇ ਤਾਂ ਵਿਚਾਰੇ ਮੁੱਲ ਲੈ ਕੇ ਆਉਂਦੇ ਤੇ ਆਪਾਂ ਨੂੰ ਆਮ ਹੀ ਮਿਲ ਜਾਂਦਾ। ਹੁਣ ਆਪਾਂ ਇਹਦੇ ਮੋਟੇ ਮੋਟੇ ਡੰਠਲ ਕੱਢ ਦਿਆਂਗੇ ਤੇ ਦੂਸਰੇ ਨੂੰ ਆਪਾਂ ਕੱਟ ਲਾਂਗੇ। ਆਪਾਂ ਨਾ ਮੋਟੇ ਮੋਟੇ ਡੰਠਲ ਕੱਢ ਕੇ ਤੇ ਇਹਨੂੰ ਨਾ ਆਪਾਂ ਬਰੀਕ ਬਰੀਕ ਕੱਟ ਲਿਆ ਤੇ ਹੁਣ ਆਪਾਂ ਇਹਨੂੰ ਪਲੇਟ 'ਚ ਪਾ ਲਾਂਗੇ। ਆਪਾਂ ਹੁਣ ਲਾਵਾਂਗੇ ਤੜਕਾ। ਆਪਾਂ ਗੈਸ ਔਨ ਕਰ ਲਿਆ ਜੀ, ਕੜੀ ਕੜਾਹੀ ਰੱਖ ਲਈ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੇਸੀ ਘਿਓ। ਦੇਸੀ ਘਿਓ ਨਾਲ ਕੜ੍ਹੀ ਨਾ ਬਹੁਤ ਹੀ ਸਵਾਦਿਸ਼ਟ ਬਣਦੀ ਹੈ। ਵੈਸੇ ਤਾਂ ਕੋਈ ਵੀ ਕੁਕਿੰਗ ਆਇਲ ਆਪਾਂ ਵਰਤ ਸਕਦੇ ਹਾਂ ਤੇ ਵੈਸੇ ਦੇਸੀ ਘਿਓ 'ਚ ਬਣਾਵਾਂਗੇ ਤਾਂ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੇ ਹੁਣ ਆਪਣਾ ਘਿਓ ਘਿਓ ਜਦੋਂ ਗਰਮ ਹੋ ਗਿਆ, ਫਿਰ ਆਪਾਂ ਤੜਕਾ ਲਾਉਣਾ ਸ਼ੁਰੂ ਕਰ ਦਿਆਂਗੇ। ਮੈਲਟ ਤਾਂ ਹੋ ਗਿਆ, ਹਜੇ ਗਰਮ ਨਹੀਂ ਹੋਇਆ ਤੇ ਥੋੜ੍ਹਾ ਜਿਹਾ ਗਰਮ ਹੋ ਗਿਆ ਜਦੋਂ, ਫਿਰ ਆਪਾਂ ਤੜਕਾ ਸ਼ੁਰੂ ਕਰਾਂ।
ਘਿਓ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀਰਾ ਤੇ ਨਾਲੇ ਪਾ ਦਿਆਂਗੇ ਆਪਾਂ ਇਹਦੇ ਵਿੱਚ ਹਿੰਗ। ਜਦੋਂ ਬਾਹਲਾ ਗਰਮ ਹੋ ਜਾਂਦਾ ਨਾ, ਆਪਣਾ ਤੇਲ ਹੋਵੇ ਜਾਂ ਘਿਓ ਹੋਵੇ, ਤੇ ਫਿਰ ਹਿੰਗ ਵੀ ਮੱਚ ਜਾਂਦੀ ਹੈ ਤੇ ਆਪਣਾ ਜੀਰਾ ਵੀ ਮੱਚ ਜਾਂਦਾ। ਹੁਣ ਆਪਾਂ ਇਹਨਾਂ ਦੋਨਾਂ ਨੂੰ ਥੋੜ੍ਹਾ ਜਿਹਾ ਤੜਕਾਵਾਂਗੇ। ਹੁਣ ਆਪਣਾ ਜੀਰਾ ਤੇ ਹਿੰਗ ਤੜਕ ਗਏ। ਹੁਣ ਆਪਾਂ ਨਾ ਇਹਦੇ ਵਿੱਚ ਹਰੀ ਹਰੀ ਮਿਰਚ ਤੇ ਲਸਣ ਦਾ ਪੇਸਟ ਹੈ, ਇਹ ਆਪਾਂ ਖਲਵੱਟੇ 'ਚ ਕੁੱਟ ਲਿਆ ਸੀ, ਇਹ ਪਾ ਦਿਆਂਗੇ। ਲਸਣ ਨਾਲ ਨਾ ਸਬਜ਼ੀ ਕੜੀ ਬਹੁਤ ਟੇਸਟੀ ਬਣਦੀ ਹੈ, ਖੁਸ਼ਬੂ ਬਹੁਤ ਵਧੀਆ ਆਉਂਦੀ ਹੈ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦਿਆਂਗੇ। ਛੋਟਾ ਜਿਹਾ ਪਿਆਜ਼ ਕੱਟਿਆ ਆਪਾਂ, ਕਿਉਂਕਿ ਆਪਣੀ ਕੜੀ ਥੋੜ੍ਹੀ ਹੈ ਨਾ, ਆਪਾਂ ਆਪਦੇ ਹਿਸਾਬ ਦੇ ਨਾਲ ਬਣਾਈ ਹੈ। ਹੁਣ ਆਪਾਂ ਪਿਆਜ਼ ਨੂੰ ਤੇ ਲਸਣ ਨੂੰ ਥੋੜ੍ਹਾ ਚਿਰ ਪਕਾਵਾਂਗੇ, ਫਿਰ ਆਪਾਂ ਇਹਦੇ ਵਿੱਚ ਮਸਾਲੇ ਪਾ ਦਿਆਂਗੇ। ਲਸਣ ਤੇ ਆਪਣਾ ਪਿਆਜ਼ ਨਾ ਬਹੁਤ ਵਧੀਆ ਰੋਸਟ ਹੋ ਗਏ, ਖੁਸ਼ਬੂ ਆਉਣ ਲੱਗ ਗਈ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਮਸਾਲੇ। ਮਸਾਲੇ ਨਾ ਵੈਸੇ ਥੋੜ੍ਹੇ ਹੀ ਪਾਵਾਂਗੇ, ਜਿਹੜੇ ਆਪਾਂ ਨੂੰ ਜ਼ਰੂਰੀ ਜ਼ਰੂਰੀ ਹੈ, ਤੇ ਆਪਾਂ ਬਾਹਲੇ ਮਸਾਲੇ ਨਹੀਂ ਪਾਉਂਦੇ। ਅੱਧਾ ਕੁ ਚਮਚਾ ਆਪਾਂ ਹਲਦੀ ਪਾਊਡਰ ਪਾਵਾਂਗੇ ਤੇ ਨਮਕ ਪਾਵਾਂਗੇ ਆਪਾਂ ਟੇਸਟ ਦੇ ਹਿਸਾਬ ਨਾਲ। ਘੱਟ ਹੋਵੇ ਤਾਂ ਬਾਅਦ 'ਚ ਵੀ ਪੈ ਜਾਂਦਾ, ਵੱਧ ਹੋਵੇ ਤਾਂ ਫਿਰ ਔਖਾ ਹੋ ਜਾਂਦਾ। ਤੇ ਹੁਣ ਆਪਾਂ ਇਹਦੇ ਵਿੱਚ ਆ ਕਸ਼ਮੀਰੀ ਮਿਰਚ ਪਾਵਾਂਗੇ। ਆਪਾਂ ਹਰੀ ਮਿਰਚ ਪਾਈ ਹੈ ਤੇ ਕਸ਼ਮੀਰੀ ਪਾ ਦਿਆਂਗੇ ਆਪਾਂ ਇਹਦੇ ਵਿੱਚ ਮਿਰਚ। ਹੁਣ ਆਪਾਂ ਇਹਦੇ ਵਿੱਚ ਆ ਬਾਥੂ ਪਾ ਦਿਆਂਗੇ। ਹੁਣ ਬਾਥੂ ਨੂੰ ਨਾ ਮਸਾਲਿਆਂ ਦੇ ਵਿੱਚ ਆਪਾਂ ਮਿਲਾ ਦਿਆਂਗੇ ਤੇ ਢੱਕ ਕੇ ਨਾ ਆਪਾਂ ਇਹਨੂੰ ਦੋ ਕੁ ਮਿੰਟ ਪਕਾਵਾਂਗੇ। ਆਪਣੇ ਮਸਾਲੇ ਵਧੀਆ ਭੁੱਜ ਗਏ ਤੇ ਬਾਥੂ ਵੀ ਥੋੜ੍ਹਾ ਸੌਫਟ ਹੋ ਗਿਆ, ਘਿਓ ਛੱਡਤਾ। ਤੇ ਹੁਣ ਨਾ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਪਾਵਾਂਗੇ ਥੋੜ੍ਹੀ ਜਿਹੀ। ਆਪਾਂ ਇਹਨੂੰ ਰੋਸਟ ਕਰ ਲਿਆ ਸੀ ਤੇ ਐਂ ਕਰਕੇ ਨਾ ਇਹਨੂੰ ਮਸਲ ਕੇ ਆਪਾਂ ਇਹਦੇ ਵਿੱਚ ਪਾ ਦਿਆਂਗੇ। ਤੇ ਇਹਦਾ ਫਲੇਵਰ ਤਾਂ ਕੜੀ ਦੇ ਵਿੱਚ ਬਹੁਤ ਵਧੀਆ ਆਉਂਦਾ। ਇਹਦੇ ਬਿਨਾਂ ਕੜੀ ਤਾਂ ਤਿਆਰ ਹੀ ਨਹੀਂ ਹੁੰਦੀ, ਨਾ ਹੀ ਸਵਾਦ ਲੱਗਦੀ ਹੈ ਮੇਥੀ ਬਿਨਾਂ ਤਾਂ। ਤੇ ਹੁਣ ਆਪਾਂ ਇਹਦੇ ਵਿੱਚ ਨਾ ਜਿਹੜਾ ਆਪਾਂ ਘੋਲ ਵੇਸਣ ਦਾ ਤਿਆਰ ਕੀਤਾ, ਉਹ ਪਾ ਦਿਆਂਗੇ। ਆਪਾਂ ਹੁਣ ਨਾ ਥੋੜ੍ਹਾ ਜਿਹਾ ਇਹਨੂੰ ਹਿਲਾ ਕੇ, ਥੱਲੇ ਵੇਸਣ ਬਹਿ ਜਾਂਦਾ, ਤੇ ਆਪਾਂ ਹਿਲਾ ਕੇ ਇਹਦੇ ਵਿੱਚ ਨਾ ਹੁਣ ਛਾਣ ਕੇ ਪਾਵਾਂਗੇ ਆਪਾਂ। ਆਹ ਦੇਖੋ, ਜਿਹੜੀਆਂ ਗੁਠਲੀਆਂ ਰਹਿ ਗਈਆਂ ਉਹ ਛਾਣਨੀ 'ਚ ਆ ਗਈਆਂ। ਤੇ ਹੁਣ ਆਪਾਂ ਇਹਨੂੰ ਨਾ ਓਨਾ ਟਾਈਮ ਚਲਾਈ ਚੱਲਾਂਗੇ ਜਿੰਨਾ ਚਿਰ ਟਾਈਮ ਇਹਨੂੰ ਉਬਾਲਾ ਨਹੀਂ ਆਉਂਦਾ, ਕਿਉਂਕਿ ਆਪਣੀ ਕੜੀ ਜਾਂ ਤਾਂ ਫਟ ਜੂਗੀ ਫਿਰ ਤੇ ਟੇਸਟੀ ਨਹੀਂ ਬਣਨੀਗੀ। ਤੇ ਹੁਣ ਆਪਾਂ ਚਲਾਈ ਚੱਲਾਂਗੇ ਇਹਨੂੰ।
ਆਪਣੀ ਕੜ੍ਹੀ ਨੂੰ ਉਬਾਲ ਆ ਗਿਆ, ਦੇਖੋ, ਤੇ ਹੁਣ ਨਹੀਂ ਫਟਦੀ ਇਹ, ਤੇ ਓਨਾ ਟਾਈਮ ਆਪਾਂ ਨੂੰ ਕੜਛੀ ਮਾਰਨੀ ਪੈਂਦੀ ਹੈ। ਤੇ ਹੁਣ ਆਪਾਂ ਇਹਨੂੰ ਨਾ ਸਲੋ ਤੋਂ ਮੀਡੀਅਮ ਗੈਸ ਕਰਕੇ ਪੰਜ ਮਿੰਟ ਪਕਾਵਾਂਗੇ। ਆਪਾਂ ਇਹਨੂੰ ਢੱਕ ਦਿਆਂਗੇ। ਹੁਣ ਆਪਾਂ ਇਹਨੂੰ ਆਪਣੀ ਕੜ੍ਹੀ ਪੱਕਦੀ ਨੂੰ ਨਾ ਪੰਜ ਮਿੰਟ ਹੋ ਗਏ ਆ, ਤੇ ਕੜ੍ਹੀ ਬਣ ਕੇ ਆਪਣੀ ਹੋ ਗਈ ਆ ਤਿਆਰ, ਤੇ ਬਹੁਤ ਵਧੀਆ ਬਣੀ ਆ। ਨਾਪ ਆਪਣਾ ਬਿਲਕੁਲ ਸਹੀ ਹੈ। ਤੇ ਦੇਖੋ, ਨਾ ਤਾਂ ਬਾਹਲੀ ਗਾੜ੍ਹੀ ਹੈ ਤੇ ਨਾ ਬਾਹਲੀ ਪਤਲੀ ਹੈ। ਤੇ ਜੇ ਆਪਣੀ ਗਾੜ੍ਹੀ ਹੋ ਜੇ ਤਾਂ ਵਿੱਚ ਲੱਸੀ ਹੋਰ ਪਾ ਲਓ, ਜੇ ਪਤਲੀ ਹੈ ਤਾਂ ਬੇਸਣ ਹੋਰ ਪਾ ਲਓ, ਤੇ ਵਧੀਆ ਹੋ ਜਾਂਦੀ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਹਰਾ ਧਨੀਆ, ਤੇ ਹੁਣ ਆਪਾਂ ਇਹਨੂੰ ਵਿੱਚ ਮਿਕਸ ਕਰ ਦਿੰਨੇ ਆ ਤੇ ਗੈਸ ਕਰ ਦਿੰਨੇ ਆ ਬੰਦ। ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਆ ਬੌਲ 'ਚ। ਕੜ੍ਹੀ ਆਪਾਂ ਬੌਲ 'ਚ ਕੱਢ ਲਈ ਤੇ ਬਣ ਕੇ ਹੋ ਗਈ ਤਿਆਰ। ਉੱਤੇ ਆਪਾਂ ਥੋੜ੍ਹਾ ਜਿਹਾ ਹਰਾ ਧਨੀਆ ਹੋਰ ਪਾ ਦਿਆਂਗੇ, ਇਹਦੇ ਡੈਕੋਰੇਟ ਕਰ ਦਿਆਂਗੇ। ਸਾਡੀ ਕੜ੍ਹੀ ਦੀ ਰੈਸਿਪੀ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।